ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਹੈ, ਇਹ ਹੈਗੀ ਲੈਸਾਂ ਦੀ ਵੀਡੀਓ, ਤੇ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਾਂ ਨਾਭੇ ਤੋਂ ਵੀ ਲੈਸਾਂ ਸਸਤੇ ਰੇਟ 'ਚ ਮਿਲ ਜਾਂਦੀਆਂ ਨੇ। ਤੇ ਵੀਡੀਓ ਪੂਰੀ ਦੇਖਿਓ, ਤੁਹਾਨੂੰ ਐਡਰੈਸ ਵਗੈਰਾ ਮੈਂ ਸਾਰਾ ਦੱਸੂੰਗੀ। ਬਹੁਤ ਸੋਹਣੀ ਕਲੈਕਸ਼ਨ ਹੈ ਇਹਨਾਂ ਕੋਲੇ ਲੇਸਸ ਦੀ। ਇੱਥੋਂ ਆਪਾਂ ਨੂੰ ਸਟਿਚਿੰਗ, ਕਟਿੰਗ ਦੇ ਰਿਲੇਟਡ ਜੋ ਵੀ ਮਟੀਰੀਅਲ ਹੁੰਦਾ, ਸਾਰਾ ਕੁਝ ਮਿਲ ਜਾਂਦਾ। ਤੇ ਆਪਾਂ ਨੂੰ ਡਿਜ਼ਾਈਨ ਵਗੈਰਾ ਜਿਵੇਂ ਸੂਟ ਤੇ ਬਣਾਉਣੇ ਹੁੰਦੇ ਨੇ, ਉਹਦੀ ਐਡੀ ਕੋਈ ਟੈਨਸ਼ਨ ਨਹੀਂ ਹੁੰਦੀ, ਆਪਣੇ ਆਪੇ ਬਣਾ ਦਿੰਦੇ ਨੇ ਵੀ ਇੱਦਾਂ ਬਣਾ ਲਓ। ਬਹੁਤ ਸੋਹਣੇ ਟਰੈਂਡਿੰਗ ਡਿਜ਼ਾਈਨ ਦੱਸਦੇ ਨੇ ਇਹ। ਸਾਰਾ ਇਹਨਾਂ ਕੋਲੋਂ ਆਪਾਂ ਨੂੰ ਮਟੀਰੀਅਲ ਮਿਲ ਜੇਗਾ ਸਟਿਚਿੰਗ ਦੇ ਰਿਲੇਟਡ। ਇਹਨਾਂ ਕੋਲ ਮਸ਼ੀਨਾਂ ਵੀ ਮਿਲਦੀਆਂ ਨੇ। ਤੇ ਅੱਗੇ ਮੈਂ ਤੁਹਾਨੂੰ ਸ਼ਾਪ ਵੀ ਦੱਸ ਦੂੰਗੀ ਵੀ ਕਿਹੜੀ ਸ਼ਾਪ ਆ ਇਹ। ਤੇ ਲੇਸਾਂ ਵਗੈਰਾ ਦੇ ਰੇਟ ਬਹੁਤ ਸਹੀ ਨੇ ਇਹਨਾਂ ਦੀ ਸ਼ਾਪ ਤੇ। ਇਹ ਮਤਲਬ ਨਾਭੇ ਦੀ ਪੂਰੀ ਮਸ਼ਹੂਰ ਸ਼ਾਪ ਆ ਗਈ ਲੇਸਿਸ ਦੇ। ਦੇਖੋ, ਬਹੁਤ ਸੋਹਣੀਆਂ ਸੋਹਣੀਆਂ ਲੇਸਿਸ ਨੇ ਇਹਨਾਂ ਕੋਲ। ਪੂਰਾ ਇਹ ਵਧੀਆ ਆਪਾਂ ਨੂੰ ਡਿਜ਼ਾਈਨ ਬਣਾ ਕੇ ਦੇਣਗੇ। ਤੇ ਆਪਾਂ ਦੁਪੱਟੇ ਵਗੈਰਾ ਵੀ ਇਹਨਾਂ ਤੋਂ ਰੈਡੀ ਕਰਾ ਸਕਦੇ ਹਾਂ। ਕਿਸੇ ਨੇ ਲੈਸਾਂ, ਫਿਨਿਸ਼ਿੰਗ, ਪੱਟੀ ਕੁਛ ਵੀ ਕਰਾਉਣਾ ਹੋਵੇ, ਉਹ ਆਪਾਂ ਇਹਨਾਂ ਤੋਂ ਕਰਾ ਸਕਦੇ ਹਾਂ। ਤੇ ਇੱਥੇ ਪੰਜ ਰੁਪਏ ਤੋਂ ਲੈਸ ਸਟਾਰਟ ਹੋ ਜਾਂਦੀ ਹੈ ਇਹਨਾਂ ਦੀ ਸ਼ਾਪ ਤੇ। ਜਿਵੇਂ ਆਪਾਂ ਕਾਟਨ ਦੇ ਸੂਟ ਲੈਣੇ, ਉਹਨਾਂ ਲਈ ਬਹੁਤ ਸੋਹਣੇ ਇਹ ਡਿਜ਼ਾਈਨਿੰਗ ਬਣਾ ਦਿੰਦੇ ਨੇ ਲੇਸਾਂ ਵਗੈਰਾ ਪਾ ਕੇ। ਦੇਖੋ, ਕਿੰਨਾ ਪਿਆਰਾ ਲੱਗ ਰਿਹਾ ਇਹ ਸੂਟ, ਘੇਰੇ ਨਾਲ ਕਲੀਆਂ ਪਾਤੀਆਂ। ਇਹ 'ਤੇ ਵੀ ਦੇਖੋ, ਵੀ ਨੈਕ ਬਣਾ ਕੇ ਦਿਖਾਇਆ ਆਪਾਂ ਨੂੰ ਤੇ ਨਾਲ ਕਲੀਆਂ। ਬਹੁਤ ਸੋਹਣੀ ਡਿਜ਼ਾਈਨਿੰਗ ਬਣਾ ਕੇ ਦਿਖਾ ਦਿੰਦੇ ਨੇ ਵੀ ਤੁਸੀਂ ਇਸ ਤਰੀਕੇ ਨਾਲ ਲਾ ਸਕਦੇ ਹੋ, ਜੇ ਕਸਟਮਰ ਦੀ ਕੋਈ ਚੋਇਸ ਨਹੀਂ ਹੁੰਦੀ ਵੀ ਅਸੀਂ ਕਿੱਦਾਂ ਲੈਣਾ। ਇਹ ਸ਼ਾਪ ਆ ਜੀ ਪੰਮੀ ਲੈਸ ਸਟੋਰ ਨਾਭਾ। ਇਹ ਪਟਿਆਲਾ ਗੇਟ ਜਦੋਂ ਆਪਾਂ ਐਂਟਰ ਕਰਦੇ ਹਾਂ, ਭਿੱਖੀ ਮੋੜ ਤੇ ਭਾਟੀਆ ਜੂਸ ਕਾਰਨਰ ਕੋਲ ਸ਼ਾਪ ਹੈ ਇਹਨਾਂ ਦੀ। ਤੇ ਆਪਾਂ ਲੇਸਿਸ ਵਗੈਰਾ ਲੈ ਲਈਆਂ ਜਿਹੜੀ ਆਪਾਂ ਨੂੰ ਜ਼ਰੂਰਤ ਸੀ।
ਇੱਥੇ ਆਪਾਂ ਨੂੰ ਬੁਕਰਮ, ਰੋਲ, ਗਲੇ ਕਾਫੀ ਲੈਸ ਪ੍ਰਾਈਸ ਤੇ ਮਿਲਦਾ ਇੱਥੇ ਸਾਰਾ ਸਮਾਨ। ਤੁਸੀਂ ਵੀ ਇੱਕ ਵਾਰ ਵਿਜ਼ਿਟ ਕਰਕੇ ਆਇਓ, ਜਿਨ੍ਹਾਂ ਨੂੰ ਨਾਭਾ ਨੇੜੇ ਪੈਂਦਾ ਤਾਂ ਸ਼ੋਪ ਤੋਂ ਜ਼ਰੂਰ ਸਮਾਨ ਲੈ ਕੇ ਆਉਣਾ। ਇਹਨਾਂ ਕੋਲ ਆਪਾਂ ਨੂੰ ਪੱਗਾਂ, ਸੂਟ ਵੀ ਮਿਲਦੇ ਨੇ। ਉਹਦੀ ਫੇਰ ਕਦੇ ਵੀਡੀਓ ਬਣਾਵਾਂਗੇ ਜਿੱਥੋਂ ਆਪਾਂ ਸੂਟ ਵੀ ਮਿਲਦੇ ਨੇ ਇਹਨਾਂ ਕੋਲੋਂ। ਬਾਕੀ ਲਾਈਨ ਲਾਈਨਿੰਗ, ਦੁਪੱਟੇ, ਕੁੜਤੇ ਪਜਾਮੇ ਸਾਰਾ ਕੁਝ ਮਿਲਦਾ ਇਹਨਾਂ ਦੀ ਸ਼ੋਪ ਤੋਂ। ਇੱਦਾਂ ਡਿਜ਼ਾਈਨਿੰਗ, ਪਰਲ ਵਰਕ ਦੀਆਂ ਲੇਸਿਸ। ਹਾਂ, ਡਿਜ਼ਾਈਨ
ਇਹ ਤਿੰਨ ਤੇ ਇੱਕ ਹੋਰ ਹੋਊਗਾ, ਉਹ ਨਾ ਬਾਅਦ ਚ ਲਈ ਆ ਕੇ ਨਹੀਂ ਨਹੀਂ ਨਾ ਬੇਟੇ, ਨਹੀਂ, ਜਿਹਨੂੰ ਮਰਜ਼ੀ ਦਿਖਾਓ।
ਘਰੇ ਪਿਆ।
ਨਾਲੇ ਜਨਰੇਟਰ ਚਲਾ ਕੇ ਉਹ ਕੌਣ ਜਾਂਦਾ?
ਉਹ ਗਿਆ ਜੀ, ਦੱਸਣ ਗਿਆ।